ਕੀ ਗੱਲ ਇਹ ਬੀਤ ਗਈ? ਵਿਆਹ ਕਦੋਂ ਹੋਇਆ ਸੀ ਜੀ? ਮੈਂ ਦੱਸ ਤੁਹਾਨੂੰ। ਤੁਸੀਂ ਕੋ ਤੁਸੀਂ ਬਹਿਨ ਨੂੰ ਇੱਕ ਮਿੰਟ। ਇੱਕ ਮਿੰਟ। ਆਪਾਂ ਨਾਲ ਰਹਿਣੇ ਪੈਣਗੇ। ਕੀ ਫਗਵਾ ਰਹੇ ਰਹੇ ਤੁਸੀਂ? ਤੁਹਾਡੇ ਮੇਰੀ ਗੱਲ ਹੋਈ ਸੀ। ਠੀਕ ਹੈ। ਸਰ ਤੇ ਤਰੀਕ ਨੂੰ ਅਨੁਸਾਰ ਵਿਆਹ ਕਰਵਾਇਆ। ਆਪਾਂ ਨਾਮ ਕੀ ਤੁਹਾਨੂੰ ਦੱਸਾਂ? ਦਾਤਾ ਦੇ ਵੀ ਮੈਂ ਕੋਈ ਛੋਟੀ ਭੈਣ ਹਾਂ। ਬਾਕੀ ਨਾਮ ਮੈਂ ਸਿਸਟਰ ਦੇ ਜਿਸ ਦਾ ਵਿਆਹ ਨਾਮ ਆਸ਼ਾ ਰਣੀਆ। ਹੂੰ। ਉਹ ਕੋ ਮੁੰਡੇ ਦੀ ਮੰਗਣੀ 6 ਤਰੀਕ ਨੂੰ ਹੋਈ 6 ਨਵੰਬਰ ਨੂੰ 2024 ਨੂੰ। ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ। ਉਨੇ ਮੇਰੀ ਸਿਸਟਰ ਨਾਲ ਕੋਰਟ ਮੇਰੀ 7 ਤਰੀਕ ਨੂੰ ਕਰਾ ਲਈ ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣ ਲੱਗੇ 4 ਮਹੀਨੇ ਕੋਰਟ ਮੇਰੀ ਨੂੰ ਹੋ ਗਿਆ ਮੁੰਡੇ ਨੇ ਲਾਰਾ ਲਾਇਆ ਮੇਰੀ ਭੈਣ ਨੂੰ ਉਹ ਸਾਡੇ ਘਰ ਨਹੀਂ ਆਈ ਮੈਂ ਆਪਣੀ ਮੰਮੀ ਨੂੰ ਬੁਲਾਉਂਿਆ ਠੀਕ ਆ ਜੀ 10 ਤਰੀਕ ਨੂੰ ਮੁੰਡਾ ਘਰ ਆਇਆ 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਕਰ ਆ ਡੈਡੀ ਆ ਆ ਬਾਪਾ ਜੀ ਆ ਇਹਨਾਂ ਨਾਲ ਗੱਲਬਾਤ ਹੋਈ ਕੀ ਗੱਲਬਾਤ ਕੀ ਖਰੋ ਇਹਨਾਂ ਨੂੰ ਘਰੋਸਾ ਦਿਵਾ ਕੇ ਲੈ ਕੇ ਗਿਆ ਫਿਰ ਮੈਂ ਤੁਹਾਡੀ ਕੁੜੀ ਨੂੰ ਜਿੱਧਾ ਲੈ ਕੇ ਚੱਲਾਂ ਉਦੋਂ ਛੱਡ ਕੇ ਜਾਊਂਗਾ ਮੈਂ ਕੁੜੀ ਨੂੰ ਖੁਸ਼ ਰੱਖੂੰਗਾ ਹਰ ਇੱਕ ਸਹੂਲਤ ਦਊਂਗਾ ਕਿ ਤੁਸੀਂ ਮੇਰੇ ਨਾਲ ਇਹਨੂੰ ਤੋੜ ਦੋ ਕਦੋਂ ਲੈ ਕੇ ਆਏ ਸੀ ਮੁੰਡਾ ਲੈ ਕੇ ਗਿਆ 10 ਤਰੀਕ ਨੂੰ 10 ਫਰਵਰੀ 10 ਫਰਵਰੀ 2025 ਕਿੱਥੋਂ ਲੈ ਕੇ ਗਿਆ ਸਾਡੇ 11 ਮੁੰਡਾ ਘਰੋਂ ਚਲੇ ਗਏ ਲੈ ਕਿੱਥੋਂ ਲੈ ਕੇ ਗਿਆ ਅੰਨੰਦਗੜ੍ਹ ਤੋਂ ਲੈ ਕੇ ਗਿਆ ਕੁੜੀ ਦੇ ਘਰ ਨੂੰ ਉਹਦਾ ਪੇਰੈਂਟ ਨਾਲ ਗੱਲ ਕਰਕੇ ਆ ਭਾਬੀ ਆ ਕੁੜੀ ਵੀ ਬਾਜੀ ਆ ਅ ਡੈਡੀ ਆ ਫਿਰ ਕੀ ਹੋਇਆ ਜੀ ਫਿਰ ਕੁਛ ਨਹੀਂ ਲੈ ਕੇ ਚਲੇ ਗਿਆ ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ ਮੇਰੇ ਕੋਲ ਕਾਲ ਡਿਟੇਲ ਵੀ ਹੈਗੀ ਆ ਕੁੜੀ ਦਾ ਫੋਨ ਬੰਦ ਆਣ ਲੱਗ ਗਿਆ 3:30 4 ਵਜੇ ਮੈਂ ਕੁੜੀ ਨੂੰ ਫੋਨ ਕੀਤਾ ਕੁੜੀ ਦਾ ਫਿਰ ਨਹੀਂ ਫੋਨ ਲੱਗਾ ਮੈਂ ਮੁੰਡੇ ਨੂੰ ਕੀਤਾ ਮੈਂ ਕਹਾਂਜੀ ਬਾਜੀ ਕਿੱਥੇ ਅਸੀਂ ਜੀ ਮਾਸੀ ਦੇ ਜਾ ਰਹੇ ਆ ਰਾਹੋਂ ਗੱਲ ਸ਼ਾਂਕਰ ਮੈਂ ਉੱਥੇ ਜਾ ਕੇ ਗੱਲ ਕਰਾਂਗਾ ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ ਮੈਂ ਕਹਾਂਜੀ ਹੁਣ ਕਿੱਥੇ ਮੈਂ ਤੁਹਾਡੀ ਗੱਲ ਕਰਾਉਂਦਾ ਕਿ ਨਾ ਵੇਟ ਕਰੋ ਮੇਰੇ ਨਾਲ ਹੀ ਨਹੀਂ ਮੈਨੂੰ ਕੋਈ ਵੀ ਮੋਟਰਸਾਈਕਲ ਦੀ ਬਾਤ ਨਹੀਂ ਆਈ ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਬਾਤ ਆਈ ਬਿਲਕੁਲ ਸੁਨਸਾਨ ਜਗ੍ਹਾ ਤੋਂ ਫਿਰ ਮੈਂ ਉਹਨੂੰ ਕਾਲ ਕੀਤੀ 6:00 7:00 ਵਜੇ ਮੈਂ ਕਹਾ ਹਾਂ ਜੀ ਹੋਣ ਕਿੱਥੇ 5:30 ਸੌਰੀ ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਤੇ ਕੁੜੀ ਤੁਹਾਡੀ ਗੱਡ ਸ਼ੰਕਰ ਤੋਂ ਬਿਠਾਈ ਹੋਈ ਆ ਮੈਂ ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6:00 ਵਜੇ ਕਹਿੰਦਾ ਲੈ ਆਇਓ ਫਿਰ 6:00 ਤੱਕ ਬਾਜੀ ਉਹਨਾਂ ਨੂੰ ਮੈਂ ਕਾਲ ਕੀਤੀ ਤਾਂ ਬਾਜੀ ਸਿਸਟਰ ਨੂੰ ਲੈ ਆਇਓ ਮੁੰਡਾ ਕਹਿੰਦਾ ਮੈਂ ਬਸੇ ਬਿਠਾਤੀ ਮੇਰੀ ਗੱਲ ਹੋ ਗਈ ਮਾਸੀ ਨਾਲ ਕਿ ਅਸੀਂ ਸਵੇਰ ਨੂੰ ਕਹਿੰਦਾ ਅਸੀਂ ਕਹਿੰਦਾ ਬੜੀ ਮੰਮੀ ਨਾਲ ਗੱਲ ਕਰਾਂਗੇ ਮੈਂ ਆਪਣੇ ਘਰ ਨਹੀਂ ਜਾਣਾ ਕਿ ਨਾ ਮੈਂ ਹੋਟਲ 'ਚ ਰਹਾਂਗਾ ਜਾਂ ਮੈਂ ਆਪਣੇ ਦੋਸਤ ਦੇ ਰਹਾਂਗਾ ਉਸ ਤੋਂ ਬਾਅਦ ਮੈਂ ਘਰ ਦੇ ਨੂੰ ਫੋਨ ਕੀਤਾ ਮੈਂ ਕਹਾਂ ਤੁਸੀਂ ਲੈ ਆਇਓ ਫਿਰ ਮੇਰੇ ਡੈਡੀ ਕੇ 6:30 ਵਜੇ ਕੇ ਅਸੀਂ 6:30 ਵਜੇ ਗਏ ਤਾਂ 8:30 ਜਾਂ 9:00 ਵਜੇ ਘਰ ਆਏ ਬੱਸਾਂ ਸਾਰੀਆਂ ਨੰਗੀਆਂ ਕੋਈ ਸਾਡੀ ਨਹੀਂ ਉਤਰੀ। ਮੈਂ ਫੋਨ ਤੇ ਫੋਨ ਲਾਇਆ ਮੈਂ ਤਾਂ ਦੇਖੋ ਬਈ ਮੇਰੇ ਮੰਮੀ ਜੜੀ ਗਏ ਆ ਤਾਂ ਟੈਨਸ਼ਨ ਤਾਂ ਮੈਨੂੰ ਦੱਸੋ ਕੋਈ ਕਿੱਥੇ ਆ ਨਾ। ਉਹ ਕਹਿ ਰਹੀ ਆ ਸੀ ਜੀ ਕੋਈ ਆਪਣੀ ਥੇਲੀ ਦੇ ਨਾਲ ਚਲ ਗਈ ਹੋਵੇ। ਕਹਿੰਦਾ ਮੈਨੂੰ ਥੇਲੀ ਦੇ ਕਹਿੰਦੀ ਸੀ। ਮੈਂ ਤਾਂ ਮੈਂ ਥੇਲੀਆਂ ਮੈਂ ਤਾਂ ਵੀ ਥੇਲੀ ਲੈ ਗਈ ਹੁੰਦੀ ਮੈਨੂੰ ਕਾਲ ਕਰਨੀ ਸੀ ਮੇਰੇ ਘਰੇ ਆ ਉਹ ਕਿਉਂਕਿ ਮੈਂ ਨਾ ਹਰ ਇੱਕ ਦਾ ਸ਼ੇਅਰ ਕਰਦੀ ਆ। ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇ ਸਿਸਟਰ ਦੀ ਮੈਂ ਕਿਹਾ ਮੇਰਾ ਭਰਾ ਬਣ ਕੇ ਮੈਂ ਕਹਿੰਦਾ ਦੱਸ ਤੀ ਮੈਨੂੰ ਟੈਨਸ਼ਨ ਹੋ ਰਹੀ ਹੈ ਭਾਜੀ ਤੇ ਕਿੱਥੇ ਆ ਉਹ ਕਹਿੰਦਾ ਜੀ ਮੇਰੇ ਕਹਿੰਦਾ ਮੇਰੇ ਨਾਲ ਵੀ ਆ ਮੇਰੇ ਨਾਲ ਨਹੀਂ ਵੀ ਆ ਸੇਫ ਆ ਕੁੜੀ ਮੈਂ ਕਿਹਾ ਜੇ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ ਕਿ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਕਹਿੰਦਾ ਨਹੀਂ ਆਪਣੀ ਸਹੇਲੀ ਤੇ ਹੋ ਸਕਦੀ ਆ ਕਿ ਮੇਰੇ ਨਾਲ ਆ ਸੇਫ ਵੀ ਆ ਨਹੀਂ ਵੀ ਆ ਮੈਂ ਤਾਂ ਕਹਿ ਤਾਂ ਮਤਲਬ ਕੀ ਆ ਕਹਿੰਦਾ ਮੈਂ ਕਹਿੰਦਾ ਮੇਰੇ ਸਾਟ ਲੱਗੀ ਪੈਰ ਤੇ ਮੈਂ ਡਾਕਟਰ ਕੋਲ ਆ ਨੇਰੇ ਵਿੱਚ ਆ ਮੈਂ ਤੇਰੀ ਜਾ ਕੇ ਗੱਲ ਕਰਉਣਾ ਆ ਮੈਨੂੰ 9 ਵਜੇ ਸਾਰ ਨੂੰ ਫੋਨ ਕਰਤੀ ਉਹ ਮੁੰਡੇ ਨੇ ਮੈਨੂੰ ਕੋਈ ਅਤਾ ਪਤਾ ਨਹੀਂ ਮੈਂ ਸਸ਼ਟਰ ਨਾਲ ਗੱਲ ਨਹੀਂ ਕਰਵਾਈ ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰ ਦੇ ਮੈਂ ਡੈਡੀ ਉਹਨਾਂ ਨੂੰ ਘਰ ਕਹਿਤਾ ਮੈਂ ਤਾਂ ਤੁਸੀਂ ਜਾਓ ਫਿਰ ਕੋਈ ਗੱਲ ਨਹੀਂ ਠੀਕ ਆ ਮੈਂ ਤਾਂ ਟੈਨਸ਼ਨ 'ਚ ਹੋਣਗੇ ਹਨਾ ਤੇ ਮੈਂ ਤਾਂ ਟੈਨਸ਼ਨ 'ਚ ਹੋਣਗੇ ਤੁਸੀਂ ਜਾਓ ਘਰੇ ਮੈਂ ਤਾਂ ਕੁੜੀ ਆਪਣੀ ਸਹੇਲੀ ਦੇ ਚਲ ਗਈ ਹੈ ਮੈਨਾਂ ਨੂੰ ਝੂਠ ਕਿਆ ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਇੱਦਾਂ ਕਿਹਾ ਕਹਿੰਦਾ ਜੀ ਆਪਣੀ ਸਹੇਲੀ ਦੇ ਨਾਲ ਗਈ ਹੋਰ ਫਰ ਮੈਂ ਕਹਿੰਦਾ ਕੋਈ ਨਹੀਂ ਮੈਂ ਦੇਖ ਮੈਂ ਜਦੋਂ ਕੁੜੀ ਕੇ ਵੀ ਥੋੜੇ ਗਲਵਤ ਨਹੀਂ ਵੀ ਕਿਸੇ ਮੇਰੀ 2 ਵਜੇ ਤੋਂ ਬਾਅਦ ਕੋਈ ਗਲਵਤ ਨਹੀਂ ਹੋਈ ਹੁਣ ਤੁਹਾਨੂੰ ਪਤਾ ਕਿਵੇਂ ਲੱਗਿਆ ਥੋੜੀ ਕੁੜੀ ਨਾਲ ਇਸ ਤੇ ਘਟਨਾ ਹੋ ਗਈ ਤੁਹਾਨੂੰ ਪਤਾ ਕਿਵੇਂ ਲੱਗਿਆ ਸਰ ਅਸੀਂ ਮੈਂ ਪ੍ਰੈਸ ਪੋਰਟਲ ਨੂੰ ਫੋਨ ਕੀਤਾ ਸੀਗਾ ਤੁਹਾਨੂੰ ਕਿਤਾਸ ਗੱਲ ਉਸ ਤੋਂ ਬਾਅਦ ਮੈਨੂੰ ਫੋਨ ਆਇਆ মিডিਆ ਵਾਲੇ ਦਾ ਕਹਿੰਦਾ ਕਿਸੇ ਦੀ ਫਾਟਕਾ ਤੇ ਲਾਸ਼ ਮਿਲੀ ਆ ਫਾਟਕਾ ਨਹੀਂ ਨਹੀਂ ਮੈਨੂੰ মিডিਆ ਵਾਲੇ ਦਾ ਫੋਨ ਆਇਆ ਸੀ ਕਹਿੰਦਾ ਫਾਟਕਾ ਬੋਡੀ ਮਿਲੀ ਆ ਕਿਸੇ ਦੀ ਫਿਰ ਮੈਂ ਭਾਜੀ ਉਹਨਾਂ ਨੂੰ ਫੋਨ ਕੀਤਾ ਕਹਿੰਦੇ ਹਾਂ ਦੇਖਣ ਗਏ ਹੋਏ ਆ ਫਟਦਾ ਤੇ ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹਨਾ ਹਾਂ ਤੇ ਫਿਰ ਫਿਰ ਸਾਰੇ ਇੱਥੇ ਆ ਕੇ ਸਾਨੂੰ ਪਤਾ ਲੱਗ ਗਿਆ ਤੁਹਾਨੂੰ ਕੀ ਲੱਗਦਾ ਕਿ ਮਾਰਿਆ ਕਿਉਂ ਕੀ ਕਾਰਨ ਸੇ ਮਾਰਨ ਦਾ ਸਰ ਮੁੰਡੇ ਨੂੰ ਕੁੜੀ ਕੁੜੀ ਪਸੰਦ ਸੀ ਉਹਦੀ ਮਾਂ ਨੂੰ ਪਸੰਦ ਨਹੀਂ ਸੀ ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਹੈ ਇਹਦੀ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ 10 ਤਰੀਕ ਤੋਂ ਮੈਂ ਕਾਲ ਕਰ ਰਹੀ ਹਾਂ 11 ਤਰੀਕ ਜਦੋਂ ਸਾਡੇ ਘਰ ਕੁੜੀ ਵੀ ਆਈ ਮੈਂ ਇਹਨਾਂ ਦੀ ਮਾਂ ਮੇਰੇ ਇਹ ਮੁੰਡਾ ਫਰਾਰ ਹੋ ਗਿਆ 11 ਤਰੀਕ ਨੂੰ ਆਪਣੇ ਘਰ ਨਹੀਂ ਬੜਿਆ ਆਪਣੇ ਨਾਨਕੇ ਆਦੇ ਸੀ ਉਹਦੀ ਮਾਂ ਵੀ ਉਸ ਦਿਨੇ ਫਰਾਰ ਹੋ ਗਈ ਮੁੰਡਾ ਕਿਹੜੇ ਪਿੰਡ ਦਾ ਆ ਮੁੰਡਾ ਸਰ ਪੰਗਲ ਕਲਾ ਦਾ ਆ ਪੰਗਲ ਕਲਾ ਨਾਮ ਕੀ ਨਾਮ ਸੁਖ ਬੀਰਪਾਲ ਸੁਖਦੀਪਾਲ ਸੁਖਵੀਰ ਬੀਰਪਾਲ ਸੁਖਵੀਰ ਬੀਰਪਾਲ ਸੁਖਵੀਰਪਾਲ ਤੇ ਤੁਸੀਂ ਹੁਣ ਕੀ ਮਤਲਬ ਸਰ ਮੈਂ ਮੰਗੇ ਚੌਲੀ ਆ ਦੇਖੋ ਜੇ ਜਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ ਕਿਸੇ ਹੋਰ ਕੁੜੀ ਨਾਲ ਤਕਾ ਨਾ ਹੋਵੇ ਠੀਕਾ ਜੀ ਕੁੜੀ ਪਤਾ ਨਹੀਂ ਕਿੰਨਾ ਕਤੜਪੀ ਹੋਣੀ ਆ ਕਿੰਨਾ ਕਰੋਈ ਹੋਣੀ ਆ ਕਿੰਨਾ ਤੇ ਗੜਗੜਾਈ ਹੋਣੀ ਉਹਦੇ ਮੂਰੇ ਮੈਂ ਚਾਹੁੰਦੀ ਆ ਕਿ ਸਾਨੂੰ ਜਿਹੜੇ ਮੇਰੀ ਤੋੜੀ ਮਾਂ ਨੂੰ ਮੁੰਡੇ ਦੀ ਤੇ ਉਹਨਾਂ ਦੀ ਲਾਸ਼ ਅਸੀਂ ਇਕੱਠਿਆਂ ਦੀ ਲੈਣੀ ਆ ਅਸੀਂ ਐਦਾਂ ਐਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ ਨਹੀਂ ਤੁਸੀਂ ਬੋਡੀ ਦੇਖੇ ਲੜਕੀ ਤੇ ਬੋਡੀ ਅਸੀਂ ਦੇਖ ਲਈ ਆਪਣੀ ਦੇ ਤੇ ਨਿਸ਼ਾਨ ਆ ਕੁੜੀ ਦਾ ਗਲਾ ਘੁੱਟਿਆ ਇੱਕ ਮੁੰਡੇ ਦਾ ਹੱਥ ਨਹੀਂ ਆ ਇਹ ਤਿੰਨ ਚਾਰ ਜਣੇ ਦਾ ਹੱਥ ਆ ਵੇਖੋ ਜਿੰਨੇ ਵੀ ਮੁੰਡੇ ਨਾਲ ਆ ਉਹ ਸਾਨੂੰ ਨਾਲ ਚਾਹੀਦੇ ਆ ਤੇ ਉਹ ਮੁੰਡੇ ਦੀ ਲਾਸ਼ ਅਸੀਂ ਆਪਣੀ ਕੁੜੀ ਦੀ ਲਾਸ਼ ਨੂੰ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਹੀ ਇਨਸਾਫ ਨਹੀਂ ਮਿਲਦਾ ਕਿ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਕਿੱਧਰ ਦੀ ਗਈ ਸੀ ਸਰ ਕਿਸ ਤੇ ਕਿਸ ਤੇ ਹੈ ਕਿਸੇ ਸਭ ਜਾਰ ਕਰਦੇ ਉਸੇ ਸਰ ਸਾਨੂੰ ਕਹਿ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਹੈ ਛੱਕ ਤੇ ਹਾਂਜੀ ਛੱਕ ਦੇ ਤੇ ਛੱਕ ਸਾਨੂੰ ਮਾਤੇ ਵੀ ਆ ਮਾਮਿਆਂ ਤੇ ਵੀ ਆ ਸਾਰਿਆਂ ਦੇ ਰਿਸ਼ਤੇਦਾਰਾਂ ਤੇ ਮਾਸੀ ਤੇ ਵੀ ਭੈਣ ਤੇ ਵੀ ਆ ਹੁਣ ਪੁਲਿਸ ਆਈਓ ਕਿਥੇ ਪੁਲਿਸ ਆਊਗੀ ਦੇਖੋ ਕੀ ਕਾਰਵਾਈ ਕਰਦੀ ਅੱਗੇ ਤੁਹਾਡੇ ਨਾਲ ਕੰਪਲੇਨ ਕਰਤੀ ਪੁਲਿਸ ਨੂੰ ਕੰਪਲੇਨ ਸਰ ਅਸੀਂ ਐਸਐਚਓ ਨੇ ਵੀ ਕੀਤੀ ਸਾਡੀ ਕਾਰਵਾਈ ਨਹੀਂ ਕੀਤੀ ਅਸੀਂ ਐਸਐਸਪੀ ਦੇਗੇ ਸਾਡੀ ਉੱਥੇ ਵੀ ਨਹੀਂ ਸੁਣਾਈ ਹੋਈ ਅੱચાર ਪਟਾਣਾ ਸਰ ਅੱਛਾ ਜੀ ਹਾਂਜੀ ਅਸੀਂ ਮੰਗ ਚ ਆਉਨੇ ਆ ਫੇ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੀ ਕੁੜੀ ਲੈ ਕੇ ਗਿਆ ਸੀ ਤੁਹਾਨੂੰ ਵਾਪਸ ਚਾਹੀਦੀ ਜੇ ਸਾਨੂੰ ਕੁੜੀ ਨਹੀਂ ਦੇ ਸਕਦਾ ਸਾਨੂੰ ਦੋਨਾਂ ਦੀ ਲਾਸ਼ ਚਾਹੀਦੀ ਵਿੱਚੇ ਉਹਦੀ ਮੰਮੀ ਦਾ ਹੱਥ ਹੈ ਕਿੰਨੇ ਜੀ ਮੈਨੂੰ ਕੁੜੀ ਪਸੰਦ ਨਹੀਂ ਉਹਨਾਂ ਚਿਰ ਅਸੀਂ ਲਾਸ਼ ਨਹੀਂ ਇੱਥੋਂ ਲੈ ਜਾਣੀ ਕਿੰਨਾ ਟਿਕਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਮਿਲਦੀ ਨਾਲ ਠੀਕ ਹੈ ਠੀਕ ਹੈ ਥੈਂਕ ਯੂ ਜਿਹੜਾ ਹੈਗਾ ਨਿਸ਼ਾਨਖਾਨ ਘਾਟ ਉੱਥੇ ਬਾਡੀ ਰੱਖਣ ਦਾ ਪ੍ਰਬੰਧ ਹੈਗਾ ਸੋ ਅੱਜ ਉੱਥੋਂ ਲਾਹ ਮਿਲੀ ਸੀ ਕਿ ਕਾਸ਼ਾ ਰਾਣੀ ਜਿਹਦਾ ਐਡਰੈਸ ਦੋਦੇਵਾਲ ਦਾ ਲਿਖਿਆ ਹੋਇਆ ਹੈ ਉਦੀ ਬੋਡੀ ਪਈ ਆ 6 ਦਿਨ ਤੋਂ ਕੋਈ ਬੋਡੀ ਲੈਣ ਦੇ ਆਇਆ। ਸੋ ਉਹਦੇ ਬਾਰੇ ਪਤਾ ਜਦੋਂ ਕੀ ਕੀ ਤਾਂ ਪਤਾ ਲੱਗਾ ਕਿ ਇਹ ਲੜਕੀ ਹਿਸ਼ਾਰਤੂ ਵੀ ਹੈਗੀ ਐ ਔਰ ਉੱਥੋਂ ਲਾਪਤਾ ਸੀਗੀ। ਔਰ ਇਹਦੀ ਇਹ ਬੋਡੀ ਹੈਗੀ। ਸੋ ਬੋਡੀ ਦਾ ਮੌਈਨਾ ਕੀਤਾ ਬਾਹਰੀ ਤੌਰ ਤੇ ਤਾਂ ਕੋਈ ਵਿਸ਼ਕਤ ਗਰ ਨਜ਼ਰ ਨਹੀਂ ਆ ਰਹੀ। ਅ ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ। ਉਹਦਾ ਨਾਮ ਸੁਖਵੀਰ ਹੈ। ਪੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੁਆਇਜ਼ਨ ਲੈ ਲਈ ਹੈ। ਔਰ ਉਹ ਸਿਵਲ ਹੰਸਟਰ ਦਾਖਲੇ ਬਾਕੀ ਹੁਣ ਇਹਨਾਂ ਦੀ ਬਾਰਸ਼ ਆ ਜਾਂਦੇ ਉਹਨਾਂ ਦੇ ਤੁਸਾਰੀ دریاਪਤ ਕਰਕੇ ਜੋ ਵੀ ਬਣਦੀ ਕਾਰਵਾਈਗੀ ਉਹ ਮਸਲੀਆ ਹੈ ਸਰਪੱਤਰ ਗਏ ਕਿ ਦੋਨੋਂ ਪਤੀ ਪਤਨੀ ਸੀ ਜੀ ਸ਼ਾਦੀ ਕਬਲੀਆ ਸੀ ਦੋਨੋਂ ਕੋਈ ਇਦਾਂ ਦਾ ਸਾਹਮਣੇ ਮਾਮਲਾ ਹੈ ਅ ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੀਟ ਕੀਤੀ ਸੀ ਇਹਨਾਂ ਨੇ ਉਦ ਵਿੱਚ ਪਰਿਵਾਰ ਦੇ ਦੋਨੋਂ ਦੇ ਮੈਂਬਰ ਸ਼ਾਮਲ ਨਹੀਂ ਸੀ ਹਾਂ ਇਹ ਵੀ ਪਹਿਲਕੀ ਦੇ ਪਰਿਵਾਰ ਦਾ ਕਹ ਰਹਾ ਹੈ ਕਿ ਜਿਹੜਾ ਮੁੰਡੇ ਤੇ ਮਾਤਾ ਨੇ ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ ਉਹ ਇਹਨੂੰ ਆਪਣਾ ਤਿਆਰ ਨਹੀਂ ਸੀਗੇ ਤਾਂ ਹੀ ਉਹਨਾਂ ਨੇ ਲਾਕੀ ਇਸ ਤਰ੍ਹਾਂ ਮਾਰੀ ਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ ਸੋ ਹੁਣ ਉਸ ਚੀਜ਼ ਦੀ ਦਰਿਆਪਤ ਕਰਾ ਗਏ ਹੁਣ ਕਾਰਵਾਈ ਕੀ ਹੋਏਗੀ ਸਰ ਹੁਣ ਜੋ ਇਹ ਬਿਆਨ ਦੇਣਗੇ ਉਹ ਦੇ ਮੁਤਾਬਕ ਕਾਰਵਾਈ ਹੋਏ ਉਹ ਲੜਕਾ ਦਾ ਹਾਲਾਤ ਕਿੰਨਾ ਜਲਦ ਕਰਕੇ ਜਹਰ ਕਰਾਇਆ ਹੈ ਲੜਕਾ ਹਲੇ ਸਿਗਨਸਟਰ ਤੇ ਧੀਰੇ ਇਲਾਜ ਹੈ ਸੋ ਡਾਕਟਰ ਹੀ ਦੱਸ ਸਕਦੇ ਬੈਟਰ ਕੀ ਕੀ ਕੰਡੀਸ਼ਨ ਚ ਹੈ ਉਹ ਜਿਹੜਾ ਗਿਆਨਤੰਗ ਇਹ ਤੁਸਤਾ ਕਰਵਾਈ ਕਰੋ ਜੋ ਲੜਕੀ ਵਾਲੇ ਬਿਆਨ ਦੇਣਗੇ ਹਲੇ ਇਹਨਾਂ ਦੇ ਬਿਆਨ ਲਮਾ ਦੇ ਫਿਰ ਪਰਸਪਰ